Sartar न्यूज़ चैनल देख रहे सभी दर्शकों का स्वागत है। खूबसूरत शहर बटाला के एक घर में भयानक आग लग गई। खूबसूरत शहर बटाला में आज सुबह उस वक्त पूरे इलाके में अफरा तफरी मच गई, जब पड़ोसियों ने देखा कि पड़ोस के एक घर में आग लग गई है और सामान जलकर नष्ट हो गया है। वहीं घर के मालिक गुरचरण सिंह ने बताया कि उसका अपनी पत्नी के साथ मनमुटाव चल रहा था और वह कल रात घर पर नहीं थी और घर पर ताला लगा हुआ था। और गुरचरण ने आरोप लगाया कि उसके घर में आग लग गई है, ये उसकी पत्नी और ससुराल परिवार द्वारा लगाई गई है। आइए देखते हैं बटाला से लवप्रीत खुशीपुर की ये खास रिपोर्ट।
ਕੀ ਨਾਮ ਹੈ ਤੁਹਾਡਾ?
ਬਲਜੀਤ ਸਿੰਘ।
ਕੀ ਗੱਲ ਹੋਈ?
ਇੱਥੇ ਸਾਡੇ ਬੈਕ ਸਾਈਡ ਤੇ ਅੱਗ ਲੱਗ ਗਈ ਹੈ। ਇਹਨਾਂ ਦਾ ਆਪਸ ਵਿੱਚ ਲੜਾਈ ਝਗੜਾ ਸੀ ਤੋਂ ਅੱਗ ਲੱਗਣ ਦੇ ਕਾਰਨ ਵਿੱਚ ਕੰਧ ਜਿਹੜੀ ਸਾਂਝੀ ਤੋਂ ਸਾਂਝੀ ਕੰਧ ਹੋਣ ਦੇ ਕਾਰਨ ਸਾਡੀਆਂ ਕੰਧਾਂ ਸਾਰੀਆਂ ਫਟ ਗਈਆਂ ਨੇ। ਵੀ ਇੱਧਰ 10 ਮਿੰਟ ਫਾਇਰ ਬ੍ਰਿਗੇਡ ਨਾ ਹੁੰਦੀ ਤੇ ਇੱਧਰ ਵੀ ਅੱਗ ਲੱਗ ਜਾਣੀ ਸਾਰੇ ਪਾਸੇ। ਸਾਡਾ ਬਹੁਤ ਨੁਕਸਾਨ ਹੋਇਆ, ਇਹਦਾ ਕੋਈ ਹੱਲ ਕੀਤਾ ਜਾਵੇ।
ਇਹ ਕਦੋਂ ਕੁ ਲੱਗੀ ਸਵੇਰੇ?
ਇਹ ਕੁਛ 4:30 ਵਜੇ, 4 ਵਜੇ ਦੇ ਕਰੀਬ।
ਫਾਇਰ ਬ੍ਰਿਗੇਡ ਕਿੰਨੇ ਕੁ ਵਜੇ ਆਈ?
ਫਾਇਰ ਬ੍ਰਿਗੇਡ ਤੇ ਆਈ ਹੈ ਕੋਈ 5:30 ਵਜੇ।
ਮੇਰਾ ਨਾਮ ਗੁਰਚਰਨ ਸਿੰਘ।
ਕੀ ਗੱਲ ਹੋਈ ਅੱਜ?
ਅੱਜ ਮੇਰੇ ਘਰ ਨੂੰ ਅੱਗ ਲਾ ਦਿੱਤੀ ਜੀ ਰਜਨੀ ਬਾਲਾ ਵੱਲੋਂ ਤੇ ਉਹਦੇ ਭਰਾ ਵੱਲੋਂ ਤੇ ਉਹਦੇ ਜੀਜਿਆਂ ਵੱਲੋਂ, ਉਹਦੀ ਮਾਂ ਨੇ, ਉਹਦੀ ਭੈਣ ਨੇ, ਸਾਰਿਆਂ ਨੇ ਰਲ ਕੇ ਮੇਰੇ ਘਰ ਅੱਗ ਲਾਤੀ ਅੱਜ ਸਵੇਰੇ 5 ਵਜੇ।
ਉਹ ਰਜਨੀ ਕੌਣ ਹੈ?
ਰਜਨੀ ਮੇਰੀ ਘਰ ਦੀ, ਉਹਦੇ ਨਾਲ ਮੇਰਾ ਕੋਰਟ ਕੇਸ ਚੱਲਦਾ ਪਿਆ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਸਰ?
ਸਾਨੂੰ ਸਾਡੇ ਗਵਾਂਢੀ ਨੇ ਦੱਸਿਆ ਜੀ, ਮੈਨੂੰ ਫੋਨ ਆਇਆ ਕੱਲ ਰਾਤ। ਇਹ ਸਾਰਾ ਟੱਬਰ ਮੈਨੂੰ ਫੋਨ ਕਰਦਾ ਪਿਆ, ਮੈਂ ਫੋਨ ਚੱਕਿਆ ਨਹੀਂ। ਮੈਂ ਰਾਤ 11 ਵਜੇ ਤੱਕ ਫੋਨ ਕਰਦੇ ਰਹੇ, 11:30 ਵਜੇ ਤੱਕ। ਰਜਨੀ ਬਾਲਾ ਦਾ ਭਰਾ, ਉਹਦੀ ਭੈਣ, ਉਹਦਾ ਜੀਜਾ ਮੈਨੂੰ ਰਾਤੀ ਫੋਨ ਕਰਦੇ ਰਹੇ, ਮੈਂ ਫੋਨ ਚੱਕਿਆ ਨਹੀਂ। ਮੈਨੂੰ ਜਾਨੋਂ ਮਾਰਨ ਦੇ ਸਾਰੇ ਮਤਲਬ ਉਹਨਾਂ ਨੇ ਸ਼ੜਯੰਤਰ ਰਚੇ ਸੀ ਤੇ ਮੈਂ ਘਰ ਨਹੀਂ, ਉਹਨਾਂ ਦਾ ਖਿਆਲ ਖਰੇ ਘਰ ਹੋਊਗਾ, ਉਹਨਾਂ ਨੇ ਅੱਗ ਲਾ ਕੇ ਉਹ ਚਲ ਗਏ, ਲੇਕਿਨ ਲੋਕ ਲੱਗੇ ਸੀ ਘਰ ਨੂੰ ਮੇਰੇ ਨੂੰ।
ਕਿੰਨਾ ਕੁ ਨੁਕਸਾਨ ਹੋ ਗਿਆ ਅੰਦਰ?
ਨੁਕਸਾਨ ਪੂਰਾ ਘਰ ਮੇਰਾ ਸੜ ਗਿਆ ਜੀ।